ਦਰਸ਼ਕੋ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਮੀਂਹ ਕਰਕੇ ਬਹੁਤ ਬੁਰੇ ਹੋਏ ਹੋਏ ਆ। ਜਿੱਥੇ ਆਪਣੇ ਜਗਰਾਉਂ ਇਲਾਕੇ ਦੀ ਗੱਲ ਕਰੀਏ, ਇੱਥੇ ਵੀ ਬਰਸਾਤ ਲਗਾਤਾਰ ਪੈ ਰਹੀ ਹੈ, ਜਿਸ ਦੇ ਉਹਨਾਂ ਦੇ ਘਰ ਜਿਹੜੇ ਸਾਰਿਆਂ ਦੇ ਚੋਣ ਲੱਗ ਗਏ। ਅੱਜ ਕੱਲ੍ਹ ਬੜੇ ਬੜੇ ਵੱਡੇ ਵੱਡੇ ਲੈਂਟਰ ਵੀ ਚੋਣ ਲੱਗ ਗਏ ਆ। ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਸੀ ਤਰਪਾਲਾਂ ਵੰਡਣ ਦੀਆਂ, ਇਹ ਕੱਲ ਲੋਕਾਂ ਨੇ ਆਧਾਰ ਕਾਰਡ ਨੋਟ ਕਰਵਾਏ ਸੀ ਤੇ ਅੱਜ ਫੂਡ ਸਪਲਾਈ ਦਫ਼ਤਰ ਤੋਂ ਉਹਨਾਂ ਨੂੰ ਟੋਕਨ ਦੇ ਕੇ ਤਰਪਾਲਾਂ ਦਿੱਤੀਆਂ ਜਾ ਰਹੀਆਂ। ਜਿਨ੍ਹਾਂ ਦੇ ਜਿਹੜੇ ਲੋੜਵੰਦ ਲੋਕ ਆ, ਉਹਨਾਂ ਨੂੰ ਤਰਪਾਲਾਂ ਖੁਦ ਐਮਐਲਏ ਸਰਬਜੀਤ ਮਾਣੂਕੇ ਵਿਧਾਇਕ ਆਪ ਆ ਕੇ ਦਵਾ ਰਹੇ ਆ ਤੇ ਪੂਰਾ ਉਹਨਾਂ ਦੇ ਜੋ ਨਾਲ ਸਿਸਟਮ ਹੈਗਾ, ਉਹ ਸਾਰਾ ਨਾਲ ਲੱਗਿਆ ਹੋਇਆ। ਕੀ ਨਾਮ ਕਾ ਕਿੱਧਰ?
ਆਸ਼ਾ।
ਤੇ ਕਿੱਥੇ ਰਹਿੰਦੇ ਤੁਸੀਂ?
ਸੇਮ ਤੇ।
ਤੇ ਅੱਜ ਤਰਪਾਲ ਲਈ ਹੈ, ਕੋਈ ਦਿੱਕਤ ਨਹੀਂ ਹੋਈ ਇੱਥੇ ਲਾਈਨ 'ਚ?
ਨਹੀਂ ਨਹੀਂ।
ਕੁਝ ਦਿਖਾ ਕੇ ਲਈ ਇਹ ਤਰਪਾਲ?
ਆਧਾਰ ਕਾਰਡ।
ਆਧਾਰ ਕਾਰਡ ਦਿਖਾ ਕੇ। ਪਹਿਲਾਂ ਜਮਾ ਜੁਮਾ ਕਰਾਇਆ ਸੀ ਕਿਤੇ, ਦੱਸਿਆ ਸੀ ਪਹਿਲਾਂ?
ਹਾਂ। ਹਾਂ, ਕੱਲ ਕਰਾਏ ਸੀ।
ਕੱਲ ਕਰਾਇਆ ਸੀ, ਅੱਜ ਮਿਲ ਗਈ।
ਹਾਂ।
ਠੀਕ।
ਹੂੰ।
ਕੀ ਨਾਮ ਹੈ?
ਰਾਜਵਤੀ।
ਰਾਜਵਤੀ, ਜਿਹੜੀ ਤਰਪਾਲ ਮਿਲੀ ਹੈ, ਇੱਕ ਸੌਖੀ ਮਿਲ ਗਈ ਹੈ, ਕੋਈ ਝੰਜਟ ਕਰਨਾ ਪਿਆ?
नहीं, 100 की मिली।
ਕਦੋਂ ਤੁਸੀਂ ਲਿਖਾਇਆ ਸੀਗਾ?
कल।
ਕੱਲ ਲਿਖਾਇਆ ਸੀ।
हाँ।
ਅੱਜ ਤੁਹਾਨੂੰ ਫਿਰ ਫੋਨ ਆਇਆ, ਕਿਵੇਂ ਹੋਇਆ?
हाँ, फोन आया।
ਕਿੰਨੇ ਕੁ ਟਾਈਮ ਬਾਅਦ ਮਿਲ ਗਈ ਤੁਹਾਨੂੰ ਇਹ?
अभी होने मिल गया।
ਹੁਣੇ ਮਿਲ ਗਈ।
हाँ।
ਠੀਕ, ਖੁਸ਼ ਹੋ ਤੁਸੀਂ?
ਇਹ ਸਰਕਾਰ ਵੱਲੋਂ ਹਦਾਇਤ ਆ, ਜਿਨ੍ਹਾਂ ਲੋਕਾਂ ਦੀ ਛੱਤ ਚੋਂਦੀ ਆ ਜਾਂ ਜਿਨ੍ਹਾਂ ਦੀ ਕੋਈ ਘਰ 'ਚ ਪ੍ਰੋਬਲਮ ਹੈ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਘਰ ਡਿੱਗ ਪਿਆ, ਡਿੱਗੇ ਵਾਲਿਆਂ ਨੂੰ ਤਾਂ ਆਰਥਿਕ ਮੁਆਵਜ਼ਾ ਬਾਅਦ 'ਚ ਆਏਗਾ, ਪਰ ਫਿਲਹਾਲ ਲਈ ਉਹਨਾਂ ਨੂੰ ਤਰਪਾਲਾਂ ਦਿੱਤੀਆਂ ਜਾ ਰਹੀਆਂ। ਇਹ ਤਰਪਾਲਾਂ ਇੱਕ ਦਿਨ ਪਹਿਲਾਂ ਈਓ ਦਫ਼ਤਰ ਨੂੰ ਨੋਟ ਕਰਾ ਕੇ ਆਉਂਦੇ ਆ। ਉੱਥੇ ਕੋਈ ਕਿਸੇ ਦੀ ਪਾਰਟੀਬਾਜ਼ੀ ਨਹੀਂ, ਕੋਈ ਪੱਖਪਾਤ ਨਹੀਂ। ਜਿਹੜਾ ਆਪਦਾ ਆਧਾਰ ਕਾਰਡ ਦਾ ਨੰਬਰ ਦੇ ਆਉਂਦਾ, ਉਹ ਅਗਲੇ ਦਿਨ ਉਹਨੂੰ ਏਐਫਐਸਓ ਦਫ਼ਤਰ ਨੋਟ ਕਰ ਦਿੰਦਾ, ਉਹ ਬੁਲਾ ਕੇ ਉਹਨਾਂ ਨੂੰ ਤਰਪਾਲਾਂ ਦੇ ਦਿੰਦਾ। ਬੀਡੀਓ ਦਫ਼ਤਰ ਪਿੰਡਾਂ ਵਾਲਿਆਂ ਨੂੰ ਬੀਡੀਓ ਦਫ਼ਤਰ ਨੋਟ ਕਰ ਰਹੇ ਆ। ਪਹਿਲਾਂ ਵੀ ਆਪਣੀ ਜਗਰਾਉਂ 'ਚ 832 ਤਰਪਾਲਾਂ ਵੰਡੀਆਂ ਗਈਆਂ, ਜਿਹੜਾ ਮੰਗਦਾ। ਪਰ ਹੁਣ ਇੱਕ ਗੱਲ ਜ਼ਰੂਰ ਹੈ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੀ ਹੈ, ਕਈ ਮੋਹਤਬਾਰ ਆ ਜਾਂਦੇ ਆ, ਭਈ ਸਾਨੂੰ ਇਕੱਠੀਆਂ 50 ਦੇ ਦਿਓ। ਫਿਰ ਗਰੀਬ ਲੋਕ ਕਹਿ ਦਿੰਦੇ ਆ ਵੀ ਸਾਨੂੰ ਤਾਂ ਜੀ ਮਿਲ ਗਿਆ ਨਹੀਂ। ਹੁਣ ਅਸੀਂ ਇਹ ਖੁੱਲਾ ਹੀ ਕਰਤਾ ਵੀ ਜਿਹਨੂੰ ਲੋੜ ਆ ਭਾਈ, ਆ ਕੇ ਆਪਦਾ ਈਓ ਦਫ਼ਤਰ ਨਾਮ ਨੰਬਰ ਨੋਟ ਕਰਾਓ ਤੇ ਲੈ ਜਾਓ।
ਵੀ ਇਹ 'ਚ ਕੋਈ ਜਾਂਚ ਵੀ ਹੁੰਦੀ ਹੈ ਜਿਹੜੇ ਸਾਰੇ ਲੋੜਵੰਦ ਆ ਜਾਂ ਵੈਸੇ ਹੀ ਆਧਾਰ ਕਾਰਡ ਦੇਖ ਕੇ ਲਈ ਜਾਂਦੇ ਆ?
ਦੇਖੋ, ਆਧਾਰ ਕਾਰਡ ਲੈ ਕੇ ਜਾਂਦੇ ਆ। ਇਸ ਟਾਈਮ ਹਾਲਾਤ ਇਹ ਨਹੀਂ ਹੈ ਕਿ ਜਾਂਚ ਕੀਤੀ ਜਾਵੇ। ਅੱਜ ਹੁਣ ਕੱਲ ਰਾਤ ਮੇਰੇ ਕੋਲੇ 9:30 ਵਜੇ ਇੱਕ ਗਰੀਬ ਕੁੜੀ ਬਿਲਕੁਲ ਕੱਪੜਿਆਂ ਨਾਲ ਭਿੱਜੀ ਆ ਗਈ, ਕਹਿੰਦੀ ਮੇਰੀ ਝੁੱਗੀ ਡਿੱਗ ਪਈ, ਮੇਰੇ ਜਵਾਕ ਮੈਂ ਬਾਹਰ ਬਿਠਾ ਕੇ ਆਈ ਆ। ਜੇ ਆਪਾਂ ਜਾਂਚ ਕਰਨ ਦੇ ਚੱਕਰਾਂ 'ਚ ਪੈ ਜਾਂਗੇ ਤਾਂ ਮੈਨੂੰ ਲੱਗਦਾ ਵੀ ਆਪਾਂ ਇਨਸਾਨੀਅਤ ਨਾਲ ਧੱਕਾ ਕਰਨ ਲੱਗ ਜਾਂਗੇ। ਹੋ ਸਕਦਾ ਇਹਦੇ 'ਚ ਮਤਲਬ ਕੋਈ ਲੋਕ ਨਜਾਇਜ਼ ਫਾਇਦਾ ਵੀ ਉਠਾ ਜਾਣ। ਪਰ ਮੈਂ ਉਹ ਸੱਚੇ ਪਾਤਸ਼ਾਹ ਅੱਗੇ ਹੱਥ ਜੋੜ ਕੇ ਕਹਿਣੀ ਆ ਵੀ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਮੇਰਾ ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰ ਰਿਹਾ, ਲੋਕਾਂ ਨੂੰ ਸਾਰਿਆਂ ਨੂੰ ਸਮੱਤ ਬਖਸ਼ੇ।